ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ ਜੀ। ਵੀਡੀਓ ਨੂੰ ਸੁਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ maa laxmi ਜ਼ਰੂਰ ਲਿਖ ਕੇ ਹਾਜ਼ਰੀ ਲਗਵਾਓ ਜੀ। ਤੇ ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਆਏ ਹੋ ਤੇ ਸਾਡੇ ਚੈਨਲ Punjabi chamatkari totke ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਜੇਕਰ ਤੁਸੀਂ ਵੀ ਆਪਣੀ ਲਾਈਫ 'ਚ ਕੁਝ ਨਵਾਂ ਸਿੱਖਣਾ ਚਾਹੁੰਦੇ ਹੋ ਤਾਂ ਇਸ ਚੈਨਲ ਤੇ ਬਣੇ ਰਹੋ ਅਤੇ ਮਾਤਾ ਰਾਣੀ ਕਰੇਗੀ ਤੁਹਾਡੇ ਉੱਪਰ ਧਨ ਦੀ ਵਰਖਾ। ਬਸ ਸੁੱਟ ਦਿਓ ਇੱਥੇ 5 ਜੀਰੇ ਦੇ ਦਾਣੇ ਤੇ ਰਾਤੋਂ ਰਾਤ ਬਣ ਜਾਓਗੇ ਕਰੋੜਪਤੀ। maa laxmi ਜੀ ਦੀ ਕਿਰਪਾ ਦੇ ਨਾਲ ਤੁਹਾਡੇ ਜੀਵਨ ਵਿੱਚ ਹੁੰਦੀ ਰਹੇਗੀ ਧਨ ਦੀ ਵਰਖਾ। ਸ਼ਾਇਦ ਤੁਹਾਨੂੰ ਇਹ ਗੱਲ ਪਤਾ ਨਾ ਹੋਵੇ, ਤੁਹਾਡੇ ਘਰ ਰੱਖੇ ਕਈ ਇਹੋ ਜਿਹੇ ਮਸਾਲੇ ਹੁੰਦੇ ਹਨ ਜਿਨ੍ਹਾਂ ਦਾ ਸਹੀ ਤਰ੍ਹਾਂ ਨਾਲ ਉਪਾਅ ਕਰੋ ਤਾਂ ਜੀਵਨ ਵਿੱਚ ਚੱਲ ਰਹੀਆਂ ਪਰੇਸ਼ਾਨੀਆਂ ਤੋਂ ਜਲਦੀ ਤੋਂ ਜਲਦੀ ਮੁਕਤੀ ਮਿਲ ਸਕਦੀ ਹੈ। ਉਹਨਾਂ ਮਸਾਲਿਆਂ ਦੇ ਵਿੱਚੋਂ ਇੱਕ ਮਸਾਲਾ ਹੈ ਜਿਸ ਦਾ ਇਸਤੇਮਾਲ ਤੁਸੀਂ ਖਾਣੇ ਨੂੰ ਸਵਾਦ ਬਣਾਉਣ ਦੇ ਲਈ ਕਰਦੇ ਹੋ, ਪਰ ਤੁਹਾਨੂੰ ਇਹ ਗੱਲ ਪਤਾ ਨਹੀਂ ਹੋਵੇਗੀ ਕਿ ਜੀਰੇ ਦਾ ਜੇ ਸਹੀ ਉਪਾਅ ਕੀਤਾ ਜਾਵੇ ਤਾਂ ਜੀਵਨ ਦੀ ਹਰ ਇੱਕ ਪਰੇਸ਼ਾਨੀ ਤੋਂ ਤੁਹਾਨੂੰ ਛੁਟਕਾਰਾ ਮਿਲ ਸਕਦਾ ਹੈ, ਬਲਕਿ ਤੁਹਾਨੂੰ ਮਾਤਾ ਲਕਸ਼ਮੀ ਜੀ ਦਾ ਵਰਦਾਨ ਤੇ ਅਸ਼ੀਰਵਾਦ ਵੀ ਮਿਲ ਸਕਦਾ ਹੈ। ਜੋਤਿਸ਼ ਸ਼ਾਸਤਰ ਦੇ ਵਿੱਚ ਜੀਰੇ ਦੇ ਕਈ ਉਪਾਅ ਦੱਸੇ ਗਏ ਹਨ ਜਿਸ ਦਾ ਇਸਤੇਮਾਲ ਕਰਨ ਦੇ ਨਾਲ ਨਾ ਕੇਵਲ ਗ੍ਰਹਿਾਂ ਨੂੰ ਮਜ਼ਬੂਤ ਕਰ ਸਕਦੇ ਹੋ, ਬਲਕਿ ਤੁਹਾਡੇ ਜੀਵਨ ਵਿੱਚ ਚੱਲ ਰਹੀਆਂ ਪਰੇਸ਼ਾਨੀਆਂ ਤੋਂ ਤੁਹਾਨੂੰ ਮੁਕਤੀ ਵੀ ਮਿਲ ਸਕਦੀ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੀਰਾ ਜੋ ਘਰ ਦੇ ਸਵਾਦ ਖਾਣੇ ਨੂੰ ਬਣਾਉਣ ਦਾ ਕੰਮ ਕਰਦਾ ਹੈ, ਜੇਕਰ ਉਸ ਦਾ ਉਪਾਅ ਜੋ ਕਿ ਜੋਤਿਸ਼ ਸ਼ਾਸਤਰ ਦੇ ਵਿੱਚ ਦੱਸਿਆ ਗਿਆ ਹੈ ਤੇ ਉਸ ਅਨੁਸਾਰ ਸਹੀ ਮਹੂਰਤ ਤੇ ਕੀਤਾ ਜਾਵੇ ਤਾਂ ਮਾਤਾ ਲਕਸ਼ਮੀ ਜੀ ਦਾ ਵਰਦਾਨ ਹਾਸਿਲ ਹੋ ਸਕਦਾ ਹੈ, ਜਿਸ ਦੇ ਪਸ਼ਚਾਤਾਪ ਨਾਲ ਕੇਵਲ ਜੀਵਨ ਵਿੱਚ ਧਨ ਸੰਬੰਧੀ ਪਰੇਸ਼ਾਨੀ ਤੁਹਾਡੀ ਖਤਮ ਹੋ ਜਾਵੇਗੀ, ਬਲਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਵੀ ਮਿਲ ਜਾਵੇਗਾ। ਤੁਹਾਡੇ ਜੀਵਨ ਦੇ ਵਿੱਚ ਧਨ ਆਉਣ ਦੇ ਸਾਰੇ ਹੀ ਰਾਹ ਖੁੱਲ੍ਹ ਜਾਣਗੇ। ਜੀਰੇ ਦੇ ਉਪਾਅ ਦੇ ਨਾਲ ਘਰ ਦੇ ਵਿੱਚ ਸੁੱਖ ਸਮਰਿੱਧੀ ਆਉਣੀ ਸ਼ੁਰੂ ਹੋ ਜਾਵੇਗੀ। ਇਸ ਉਪਾਅ ਨੂੰ ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਕਰੋਗੇ ਤਾਂ ਤੁਹਾਡੀ ਆਰਥਿਕ ਸਥਿਤੀ ਵੀ ਮਜ਼ਬੂਤ ਰਹੇਗੀ, ਤੁਹਾਡੇ ਜੀਵਨ ਦੀਆਂ ਸਮੱਸਿਆਵਾਂ ਵੀ ਦੂਰ ਹੋ ਜਾਣਗੀਆਂ ਤੇ ਦੂਸਰੀ ਤਰਫ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦੇਵੇਗੀ। ਜਿਸ ਕੰਮ ਨੂੰ ਵੀ ਤੁਸੀਂ ਸ਼ੁਰੂ ਕਰਦੇ ਹੋ ਉਸ ਵਿੱਚ ਤੁਹਾਨੂੰ ਸਫਲਤਾ ਹੀ ਮਿਲੇਗੀ। ਮੰਨ ਲਓ ਹੁਣ ਤੁਹਾਡੀ ਕੁੰਡਲੀ ਦੇ ਵਿੱਚ ਰਾਹੂ ਦੋਸ਼ ਹੈ, ਮੰਗਲ ਦੋਸ਼ ਹੈ, ਸ਼ਨੀ ਦੋਸ਼ ਹੈ, ਬਹੁਤ ਜ਼ਿਆਦਾ ਪਰੇਸ਼ਾਨੀਆਂ ਹਨ ਜਿਨ੍ਹਾਂ ਦੀ ਵਜ੍ਹਾ ਨਾਲ ਤੁਸੀਂ ਬਹੁਤ ਹੀ ਟੁੱਟ ਚੁੱਕੇ ਹੋ।
ਤੁਸੀਂ ਦੇਖ ਰਹੇ ਹੋ ਕਿ ਜੀਵਨ ਵਿੱਚ ਧਨ ਆਉਣਾ ਬੰਦ ਹੋ ਗਿਆ ਹੈ, ਕਿਸੇ ਇਹੋ ਜਿਹੀ ਬਿਮਾਰੀ ਨੇ ਘੇਰ ਲਿਆ ਹੈ ਜਿਸ ਦਾ ਇਲਾਜ ਵੀ ਤੁਸੀਂ ਕਰਵਾ ਕਰਵਾ ਕੇ ਥੱਕ ਚੁੱਕੇ ਹੋ, ਪਰ ਕੋਈ ਲਾਭ ਨਹੀਂ ਮਿਲ ਰਿਹਾ। ਬਸ ਇਸ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖੋ। ਤੁਹਾਨੂੰ ਅਸੀਂ ਜੋਤਿਸ਼ ਸ਼ਾਸਤਰ ਦੇ ਅੰਦਰ ਜੀਰੇ ਦੇ ਉਪਾਅ ਦੱਸਣ ਜਾ ਰਹੇ ਹਾਂ ਜੀ। ਜੇ ਸਹੀ ਤਰੀਕੇ ਦੇ ਨਾਲ ਤੁਸੀਂ ਕਰ ਲਓਗੇ ਤਾਂ ਹਰ ਪਾਸੇ ਲਾਭ ਹੀ ਲਾਭ ਮਿਲਣਗੇ, ਜਿਹੜਾ ਇੱਕ ਬਹੁਤ ਹੀ ਸਧਾਰਨ ਜਿਹੀ ਚੀਜ਼ ਹੈ ਜੋ ਬੜੇ ਹੀ ਆਰਾਮ ਨਾਲ ਤੁਹਾਨੂੰ ਤੁਹਾਡੇ ਘਰ ਵਿੱਚੋਂ ਹੀ ਮਿਲ ਸਕਦੀ ਹੈ। ਪਰ ਇਸ ਦਾ ਉਪਾਅ ਕਿਵੇਂ ਕਰਨਾ ਹੈ ਤੁਹਾਨੂੰ ਪਤਾ ਨਹੀਂ ਹੋਵੇਗਾ। ਇੱਕ ਗੱਲ ਦਾ ਧਿਆਨ ਰੱਖਿਓ, ਤੰਤਰ ਸ਼ਾਸਤਰ ਦੇ ਵਿੱਚ ਜੀਰੇ ਦਾ ਉਪਾਅ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਜੇ ਕੋਈ ਮਨੁੱਖ maa laxmi ਜੀ ਦਾ ਵਰਦਾਨ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਜੀਰੇ ਦਾ ਉਪਾਅ ਸਹੀ ਦਿਨ ਸਹੀ ਸਮੇਂ ਕਰ ਲਵੇ ਤਾਂ ਉਸ ਨੂੰ ਮਾਤਾ ਲਕਸ਼ਮੀ ਜੀ ਦਾ ਵਰਦਾਨ ਮਿਲ ਜਾਵੇਗਾ ਅਤੇ ਉਹਨਾਂ ਦੇ ਘਰ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ। ਜੇ ਤੁਸੀਂ ਚਾਹੁੰਦੇ ਹੋ ਕਿ maa laxmi ਜੀ ਦੀ ਕਿਰਪਾ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਸਦਾ ਸਦੀਵੀ ਬਣੀ ਰਹੇ ਤਾਂ ਤੁਸੀਂ maa laxmi ਜੀ ਦੀ ਕਿਰਪਾ ਦੇ ਨਾਲ ਧਨ ਦੀ ਤੁਹਾਨੂੰ ਕਮੀ ਕਦੇ ਨਾ ਹੋਵੇ ਤੇ maa laxmi ਦਾ ਘਰ ਵਾਸ ਵੀ ਹੋ ਜਾਵੇ, ਤਾਂ ਫਿਰ ਤੁਸੀਂ ਇਹ ਜੀਰੇ ਦਾ ਉਪਾਅ ਕਰ ਲਓ। ਤੁਹਾਨੂੰ ਪਤਾ ਹੀ ਹੋਵੇਗਾ ਕਿ ਜਿਹੜੇ ਵੀ ਮਨੁੱਖ ਤੇ ਕਰਜ਼ਾ ਹੁੰਦਾ ਹੈ ਉਸ ਦੀ ਰਾਤਾਂ ਦੀ ਨੀਂਦ ਉੱਡ ਜਾਂਦੀ ਹੈ, ਉਹ ਖਾਣਾ ਵੀ ਠੀਕ ਤਰ੍ਹਾਂ ਨਹੀਂ ਖਾ ਪਾਉਂਦਾ, ਉਸ ਨੂੰ ਇੰਨੀਆਂ ਪਰੇਸ਼ਾਨੀਆਂ ਆ ਜਾਂਦੀਆਂ ਹਨ, ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਇਸ ਬਾਰੇ। ਤੁਸੀਂ ਵੀ ਉਹਨਾਂ ਵਿਅਕਤੀਆਂ ਦੇ ਵਿੱਚੋਂ ਜੇਕਰ ਇੱਕ ਹੋ ਜਿਨ੍ਹਾਂ ਨੇ ਕਰਜ਼ਾ ਲਿਆ ਤਾਂ ਹੋਇਆ ਸੀ ਪਰ ਚੁਕਾ ਨਹੀਂ ਹੋਇਆ ਤੇ ਦਿਨੋਂ ਦਿਨ ਕਰਜ਼ਾ ਵੱਧਦਾ ਹੀ ਗਿਆ ਹੈ। ਤੁਹਾਨੂੰ ਇੱਕ ਉਪਾਅ ਦੱਸਦੇ ਹਾਂ, ਜੇ ਇਹ ਉਪਾਅ ਤੁਸੀਂ ਕਰ ਲਿਆ ਤਾਂ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਤੁਹਾਨੂੰ ਇਸ ਉਪਾਅ ਨੂੰ ਕਰਨ ਲਈ 5 ਉਪਾਅ ਕਰਨੇ ਪੈਣਗੇ। ਸ਼ੁੱਕਰਵਾਰ ਦਾ ਦਿਨ maa laxmi ਜੀ ਦਾ ਦਿਨ ਹੁੰਦਾ ਹੈ। ਸ਼ੁੱਕਰਵਾਰ ਦੇ ਦਿਨ ਮਾਤਾ ਲਕਸ਼ਮੀ ਬਹੁਤ ਹੀ ਪ੍ਰਸੰਨ ਮੁਦਰਾ ਵਿੱਚ ਹੁੰਦੀ ਹੈ ਤੇ ਆਪਣੇ ਦੋਵਾਂ ਹੱਥਾਂ ਨਾਲ ਕਿਰਪਾ ਵਰਸਾ ਰਹੀ ਹੁੰਦੀ ਹੈ। ਤੇ ਜਿਹੜਾ ਉਪਾਅ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਉਹ ਤੁਸੀਂ ਮਾਤਾ ਜੀ ਦੀ ਕਿਰਪਾ ਦੇ ਨਾਲ ਜੇਕਰ ਕਰ ਲੈਂਦੇ ਹੋ ਤਾਂ ਤੁਹਾਡਾ ਕਰਜ਼ਾ ਪੂਰੀ ਤਰ੍ਹਾਂ ਸਮਾਪਤ ਹੋ ਜਾਵੇਗਾ। 5 ਹਫ਼ਤੇ ਤੁਸੀਂ ਇਹ ਉਪਾਅ ਕਰਨਾ ਹੈ। ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਤਾਸਮਿਕ ਭੋਜਨ ਨਹੀਂ ਕਰ ਸਕਦੇ। ਇਸ ਦਾ ਮਤਲਬ ਸ਼ਰਾਬ, ਮੱਛੀ, ਗੁਟਕਾ, ਅੰਡਾ, ਇਹ ਸਭ ਚੀਜ਼ਾਂ ਤੁਸੀਂ ਨਹੀਂ ਖਾ ਸਕਦੇ। ਪਹਿਲੇ ਸ਼ੁੱਕਰਵਾਰ ਤੁਸੀਂ ਉੱਠਣਾ ਹੈ, ਨਹਾਉਣਾ ਹੈ, ਨਹਾ ਕੇ ਲਾਲ ਕੱਪੜੇ ਪਾਉਣੇ ਹਨ ਤੇ ਮਾਤਾ ਲਕਸ਼ਮੀ ਜੀ ਦੀ ਪੂਜਾ 'ਚ ਲਾਲ ਕੱਪੜੇ ਪਾਉਣੇ ਬਹੁਤ ਹੀ ਸ਼ੁਭ ਮੰਨੇ ਜਾਂਦੇ ਹਨ। ਤੁਸੀਂ ਥੋੜਾ ਲਾਲ ਕੱਪੜਾ ਲੈਣਾ ਹੈ, ਇਸ ਵਿੱਚ ਇੱਕ ਮੁੱਠੀ ਜੀਰਾ ਪਾਉਣਾ ਹੈ, ਇਸ ਦੇ ਉੱਪਰ 1 ਰੁਪਏ ਦਾ ਸਿੱਕਾ ਰੱਖ ਦੇਣਾ ਹੈ ਤੇ ਇਸ ਨੂੰ ਸੂਈ ਧਾਗੇ ਦੇ ਨਾਲ ਬੰਨ੍ਹ ਲੈਣਾ ਹੈ। ਇਸ ਨੂੰ ਲੈ ਕੇ ਤੁਸੀਂ ਮਾਤਾ ਰਾਣੀ ਦੇ ਮੰਦਰ ਚਲੇ ਜਾਣਾ ਹੈ ਤੇ ਮੰਦਰ ਦੇ ਬਾਹਰ ਜੋ ਵੀ ਤੁਹਾਨੂੰ ਕੋਈ ਬੈਠਾ ਦਿਸੇ ਉਸ ਨੂੰ ਇਹ ਪੋਟਲੀ ਤੁਸੀਂ ਦਾਨ ਕਰਕੇ ਆਉਣੀ ਹੈ।
ਇਹ ਉਪਾਅ ਤੁਸੀਂ 5 ਸ਼ੁੱਕਰਵਾਰ ਕਰ ਲਓ, ਮਾਤਾ ਰਾਣੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ ਤੇ ਤੁਹਾਡਾ ਸਾਰਾ ਹੀ ਕਰਜ਼ਾ ਖਤਮ ਹੋ ਜਾਵੇਗਾ। ਦੂਸਰਾ ਉਪਾਅ ਘਰ ਦੀ ਬਰਕਤ ਦਾ। ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਜਦੋਂ ਤੁਹਾਡੇ ਘਰ ਦੀ ਉਲਟੀ ਦਿਸ਼ਾ ਹੋ ਜਾਂਦੀ ਹੈ, ਤੁਹਾਡੇ ਦੋਸਤ ਰਿਸ਼ਤੇਦਾਰ ਤੁਹਾਨੂੰ ਇੱਕ ਐਸੀ ਨਜ਼ਰ ਲਗਾ ਦਿੰਦੇ ਹਨ ਕਿ ਜਿਸ ਦੇ ਨਾਲ ਘਰ ਦੇ ਵਿੱਚ ਬਰਕਤ ਹੀ ਰੁਕ ਜਾਂਦੀ ਹੈ। ਨਜ਼ਰ ਇੰਨੀ ਬੁਰੀ ਚੀਜ਼ ਹੁੰਦੀ ਹੈ ਕਿ ਹਰੇ ਭਰੇ ਰੁੱਖ ਨੂੰ ਵੀ ਸੁਕਾ ਦਿੰਦੀ ਹੈ। ਮੰਨ ਲਓ ਕਿ ਘਰ ਦੀ ਬਰਕਤ ਨਹੀਂ ਰਹੀ, ਉੱਨਤੀ ਨਹੀਂ ਰਹੀ, ਤੁਸੀਂ ਚਾਹੁੰਦੇ ਹੋ ਬਰਕਤ ਹੋ ਜਾਵੇ, ਤਾਂ ਤੁਹਾਨੂੰ ਆਸਾਨ ਜਿਹਾ ਉਪਾਅ ਦੱਸਦੇ ਹਾਂ। ਇਹ ਉਪਾਅ ਮੰਗਲਵਾਰ ਸੂਰਜ ਛਿਪਣ ਤੋਂ ਬਾਅਦ ਕਰਨਾ ਹੈ, ਤਾਂ ਤੁਹਾਡੇ ਘਰ ਦੀ ਬਰਕਤ ਹੋ ਜਾਵੇਗੀ। ਪਰ 3 ਮੰਗਲਵਾਰ ਤੁਹਾਨੂੰ ਇਹ ਉਪਾਅ ਕਰਨਾ ਪਵੇਗਾ। ਉਪਾਅ ਕਰਨ ਦੇ ਨਾਲ ਨਕਾਰਾਤਮਕ ਸ਼ਕਤੀਆਂ ਚਲੀਆਂ ਜਾਣਗੀਆਂ ਤੇ ਸਕਾਰਾਤਮਕ ਊਰਜਾ ਤੁਹਾਡੇ ਘਰ ਵਿੱਚ ਆ ਜਾਵੇਗੀ। ਤੁਹਾਨੂੰ ਇੱਕ ਮਿੱਟੀ ਦਾ ਦੀਵਾ ਲੈਣਾ ਹੈ। ਤੁਹਾਨੂੰ ਇੱਕ ਮਿੱਟੀ ਦਾ ਦੀਵਾ ਲੈਣਾ ਹੈ ਜਾਂ ਪਿੱਤਲ ਦਾ ਪਾਤਰ ਲੈਣਾ ਹੈ, ਇਹ ਵੀ ਸ਼ੁਭ ਹੁੰਦਾ ਹੈ। ਇਸ ਵਿੱਚ 9 ਜੀਰੇ ਦੇ ਦਾਣੇ ਰੱਖਣੇ ਹਨ ਤੇ 3 ਕਾਲੇ ਲੌਂਗ ਰੱਖਣੇ ਹਨ। ਬਸ ਇੰਨਾ ਹੀ ਕਰਨਾ ਹੈ। ਤੁਸੀਂ ਇਸ ਦੀਵੇ ਨੂੰ ਜਗਾਉਣਾ ਹੈ, ਫਿਰ ਉਸ ਦਾ ਧੂੰਆਂ ਜਲਾ ਦੇਣਾ ਹੈ ਤੇ ਸਾਰੇ ਘਰ ਵਿੱਚ ਇਸ ਧੂੰਏ ਨੂੰ ਤੁਸੀਂ ਘੁਮਾ ਦੇਣਾ ਹੈ। ਇਸ ਨਾਲ ਤੁਹਾਡੇ ਘਰ ਦੀਆਂ ਨਕਾਰਾਤਮਕ ਸ਼ਕਤੀਆਂ ਆਪਣੇ ਆਪ ਹੀ ਬਾਹਰ ਚਲੀਆਂ ਜਾਣਗੀਆਂ ਤੇ ਸਕਾਰਾਤਮਕ ਊਰਜਾ ਤੁਹਾਡੇ ਘਰ ਪ੍ਰਵੇਸ਼ ਕਰ ਜਾਵੇਗੀ। ਇਹ 3 ਮੰਗਲਵਾਰ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਹੁਣ ਮੰਨ ਲਵੋ ਤੁਹਾਡੇ ਤੇ ਕੋਈ ਦੋਸ਼ ਹੋਇਆ ਹੈ, ਕਿਸੇ ਨੇ ਨਜ਼ਰ ਲਗਾ ਦਿੱਤੀ ਹੈ, ਤੁਸੀਂ ਇਸ ਚੀਜ਼ ਨੂੰ ਲੈ ਕੇ ਬੜੇ ਪਰੇਸ਼ਾਨ ਹੋ। ਜੇ ਚਾਹੁੰਦੇ ਹੋ ਦੋਸ਼ ਤੋਂ ਮੁਕਤੀ ਮਿਲੇ ਤਾਂ ਇਹ ਆਸਾਨ ਜਿਹਾ ਉਪਾਅ ਤੁਹਾਨੂੰ ਦੱਸ ਦਿੰਦੇ ਹਾਂ। ਇਹ ਉਪਾਅ ਤੁਸੀਂ ਸ਼ਨੀਵਾਰ ਸੂਰਜ ਡੁੱਬਣ ਤੋਂ ਬਾਅਦ ਹੀ ਕਰਨਾ ਹੈ। ਇੱਕ ਹੀ ਸ਼ਨੀਵਾਰ ਜੇਕਰ ਤੁਸੀਂ ਉਪਾਅ ਕਰ ਲੈਂਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਤੁਸੀਂ ਇੱਕ ਮੁੱਠੀ ਭਰ ਜੀਰਾ ਲੈਣਾ ਹੈ, ਇਸ ਨੂੰ ਆਪਣੇ ਸਿਰ ਤੋਂ ਖੱਬੇ ਪਾਸੇ ਤੋਂ ਸੱਜੇ ਵੱਲ ਨੂੰ ਘੁਮਾਉਣਾ ਹੈ। ਇਹ ਜੀਰਾ ਤੁਸੀਂ ਆਪਣੇ ਸਿਰ ਦੇ ਉੱਪਰੋਂ ਦੀ 7 ਵਾਰ ਘੁਮਾਉਣਾ ਹੈ। ਇਸ ਦੇ ਨਾਲ ਤੁਹਾਨੂੰ ਜਿਹੜੀ ਵੀ ਨਜ਼ਰ ਲੱਗੀ ਹੋਵੇਗੀ ਉਹ ਦੂਰ ਹੋ ਜਾਵੇਗੀ ਤੇ ਇਹ ਜੀਰਾ ਉਸ ਨੂੰ ਸੋਧ ਕੇ ਆਪਣੇ ਨਾਲ ਹੀ ਲੈ ਜਾਵੇਗਾ। ਬਸ ਇੱਕ ਗੱਲ ਦਾ ਧਿਆਨ ਰੱਖਣਾ ਹੈ, ਉਪਾਅ ਸਿਰਫ ਸ਼ਨੀਵਾਰ ਹੀ ਕੀਤਾ ਜਾਵੇ। ਜੇਕਰ ਕਿਸੇ ਮਨੁੱਖ ਦੇ ਰਾਹੂ ਤੇ ਕੇਤੂ ਉਸ ਦਾ ਸਾਥ ਨਹੀਂ ਦਿੰਦੇ, ਮਨੁੱਖ ਕਿੰਨੀ ਵੀ ਮਿਹਨਤ ਕਰ ਲਵੇ, ਕਿੰਨਾ ਵੀ ਕੰਮ ਕਰ ਲਵੇ, ਪਰ ਉਸ ਦਾ ਸਾਥ ਉਹ ਨਹੀਂ ਦਿੰਦੇ। ਤੇ ਤੁਸੀਂ ਇਹ ਉਪਾਅ ਆਪਣੇ ਸਿਰ ਉੱਪਰੋਂ ਦੀ ਵਾਰ ਕੇ 7 ਵਾਰ ਵਾਰ ਕੇ ਕਿਸੇ ਵਗਦੇ ਪਾਣੀ ਦੇ ਵਿੱਚ ਵਹਾ ਦੇਣਾ ਹੈ।
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਤਾਂ ਚਾਹੁੰਦੇ ਹੋ, ਪਰ ਬਹੁਤ ਸਾਰੀਆਂ ਰੁਕਾਵਟਾਂ ਆ ਰਹੀਆਂ ਹਨ ਤੇ ਰਾਹੂ ਕੇਤੂ ਜਿਸ ਮਨੁੱਖ ਦਾ ਸਾਥ ਦਿੰਦਾ ਹੈ, ਉਹ ਮਨੁੱਖ ਜੇ ਗਲਤ ਫੈਸਲੇ ਵੀ ਲੈ ਲਵੇ, ਉਸ ਗਲਤ ਫੈਸਲੇ ਨਾਲ ਵੀ ਉਸ ਦਾ ਫਾਇਦਾ ਹੁੰਦਾ ਹੈ। ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਵੀ ਰਾਹੂ ਤੇ ਕੇਤੂ ਤੁਹਾਡਾ ਸਾਥ ਦੇਵੇ, ਤਾਂ ਤੁਸੀਂ ਜੋ ਵੀ ਫੈਸਲਾ ਲਓ, ਉਸ ਫੈਸਲੇ ਦੇ ਨਾਲ ਤੁਹਾਨੂੰ ਵੀ ਫਾਇਦਾ ਹੋਵੇ। ਤੁਹਾਨੂੰ ਵਿਸ਼ਨੂੰ ਜੀ ਦੇ ਮੰਦਰ ਜਾਣਾ ਹੋਵੇਗਾ। ਕਿਸੇ ਵੀ ਮਨੁੱਖ ਦਾ ਰਾਹੂ ਕੇਤੂ ਜੋ ਵੀ ਨਿਰੰਤਰ ਹੁੰਦਾ ਹੈ, ਉਹ ਭਗਵਾਨ ਵਿਸ਼ਨੂੰ ਜੀ ਦੇ ਹੱਥ ਵਿੱਚ ਹੁੰਦਾ ਹੈ। ਇਹ ਉਪਾਅ ਤੁਹਾਨੂੰ ਦੱਸ ਦਿੰਦੇ ਹਾਂ ਜੀ। ਇਹ ਉਪਾਅ ਤੁਸੀਂ 3 ਦਿਨ ਕਰਨਾ ਹੈ। ਇਸ ਦਿਨ ਤੁਸੀਂ ਤਾਸਮਿਕ ਭੋਜਨ ਨਹੀਂ ਖਾਣਾ, ਭਾਵ ਕਿ ਤੁਸੀਂ ਇਸ ਦਿਨ ਸ਼ਰਾਬ, ਮੀਟ, ਅੰਡਾ ਵਗੈਰਾ ਨਹੀਂ ਖਾ ਸਕਦੇ। ਇਹ ਉਪਾਅ ਤੁਸੀਂ 3 ਵੀਰਵਾਰ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਰਾਹੂ ਤੇ ਕੇਤੂ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦੇਵੇਗਾ। ਇਹ ਉਪਾਅ ਬਹੁਤ ਹੀ ਆਸਾਨ ਉਪਾਅ ਹੈ। ਵੀਰਵਾਰ ਦੇ ਦਿਨ ਭਗਵਾਨ ਵਿਸ਼ਨੂੰ ਸੀਤਾ ਦਾ ਦਿਨ ਹੁੰਦਾ ਹੈ। ਤੁਹਾਨੂੰ ਸਵੇਰੇ ਉੱਠਣਾ ਹੈ ਤੇ ਨਹਾਉਣਾ ਹੈ। ਪੀਲੇ ਕੱਪੜੇ ਪਾ ਲੈਣੇ ਹਨ, ਕਿਉਂਕਿ ਭਗਵਾਨ ਵਿਸ਼ਨੂੰ ਜੀ ਨੂੰ ਪੀਲੇ ਕੱਪੜੇ ਤੇ ਪੀਲੇ ਫੁੱਲ ਬਹੁਤ ਹੀ ਪਸੰਦ ਹਨ। ਇਸ ਨਾਲ ਜਲਦੀ ਹੀ ਸਿੱਧ ਹੋ ਜਾਂਦਾ ਹੈ। ਇਸ ਨਾਲ ਤੁਹਾਡੇ ਸਾਰੇ ਹੀ ਕੰਮ ਜਲਦੀ ਸਿੱਧ ਹੋ ਜਾਣਗੇ। ਪੀਲੇ ਕੱਪੜੇ ਪਾ ਕੇ ਤਾਂਬੇ ਦਾ ਲੋਟਾ ਲੈਣਾ ਹੈ, ਪੂਰਾ ਲੋਟਾ ਪਾਣੀ ਦੇ ਨਾਲ ਭਰ ਲੈਣਾ ਹੈ। ਇੱਕ ਮੁੱਠੀ ਜੀਰਾ ਲੈਣਾ ਹੈ ਤੇ ਤੁਸੀਂ ਕਿਸੇ ਵੀ ਪਿੱਪਲ ਦੇ ਦਰਖਤ ਦੇ ਹੇਠਾਂ ਜਾਣਾ ਹੈ। ਪਿੱਪਲ ਦੇ ਦਰਖਤ ਦੇ ਹੇਠਾਂ ਜਾ ਕੇ ਇਹ ਜਿਹੜਾ ਇੱਕ ਮੁੱਠੀ ਜੀਰਾ ਲਿਆ ਹੈ, ਇਹ ਦੱਖਣ ਦੀ ਦਿਸ਼ਾ ਵੱਲ ਤੁਸੀਂ ਵਹਾ ਦੇਣਾ ਹੈ। ਇਹ ਲੋਟਾ ਤੁਸੀਂ ਪਿੱਪਲ ਦੇ ਦਰਖਤ ਨੂੰ ਪਰਿਕਰਮਾ ਕਰਦੇ ਹੋਏ ਵਹਾਉਣਾ ਹੈ ਤੇ ਨਾਲ ਹੀ ਇਸ ਮੰਤਰ ਦਾ ਜਾਪ ਕਰਨਾ ਹੈ। ਓਮ ਭਗਵਤੇ ਵਾਸੁਦੇਵਾਏ ਨਮः ਦਾ ਜਾਪ ਕਰਨਾ ਹੈ। ਇਹ ਜਾਪ ਤੁਸੀਂ 7 ਵਾਰ ਕਰਨਾ ਹੈ। ਜਿੰਨੀ ਵੀ ਵਾਰ ਚੱਕਰ ਲਗਾਉਂਦੇ ਹੋ ਤਾਂ 7 ਵਾਰ ਤੋਂ ਜ਼ਿਆਦਾ ਵੀ ਜੇਕਰ ਹੋ ਜਾਵੇ ਤਾਂ ਕਰ ਸਕਦੇ ਹੋ। ਇਹ ਉਪਾਅ ਤੁਸੀਂ 3 ਵੀਰਵਾਰ ਹੀ ਕਰਨਾ ਹੈ ਤੇ ਪਿੱਪਲ ਦੇ ਰੁੱਖ ਦੀ ਜੜ ਦੇ ਨਾਲ ਤੁਸੀਂ ਇਹ ਜੀਰਾ ਸੁੱਟ ਦੇਣਾ ਹੈ। ਇਸ ਨਾਲ ਤੁਹਾਡਾ ਰਾਹੂ ਕੇਤੂ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦੇਵੇਗਾ। ਤੁਸੀਂ ਜਿਸ ਵੀ ਕੰਮ ਨੂੰ ਹੱਥ ਪਾਓਗੇ, ਉਸ ਵਿੱਚ ਤੁਹਾਨੂੰ ਦਿਨ ਰਾਤ ਚੌਗਣੀ ਤਰੱਕੀ ਮਿਲੇਗੀ। ਧੰਨਵਾਦ ਜੀ।